ਸੋ ਹਾਂਜੀ ਦੋਸਤੋ, ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ Gurudwara Shaheedi Bagh ਸਾਹਿਬ ਜੀ ਦੇ, ਜੋ ਕਿ Anandpur sahib ਦੇ ਵਿੱਚ ਹੈ। ਸੋ ਇਹ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ ਔਰ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਜਿਹੜਾ ਵੀ ਇਤਿਹਾਸ ਹੈ, ਤੁਹਾਨੂੰ ਅੱਜ ਆਪਾਂ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਔਰ ਇੱਕ ਸਾਈਡ ਦੇ ਉੱਪਰ ਸਾਰਾ ਇਤਿਹਾਸ ਲਿਖਿਆ ਵੀ ਹੋਇਆ। ਗੁਰਦੁਆਰਾ ਸਾਹਿਬ ਬਹੁਤ ਹੀ ਮਤਲਬ ਜ਼ਬਰਦਸਤ ਬਣਾਇਆ। ਇਹ ਨਵਾਂ ਹੁਣੀ ਰੀਸੈਂਟਲੀ ਮਤਲਬ ਇਹਦੀ ਰੈਨੋਵੇਸ਼ਨ ਹੋਈ ਹੈ ਗੁਰਦੁਆਰਾ ਸਾਹਿਬ ਦੀ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਸੀਗਾ ਪ੍ਰੋਪਰ। ਔਰ ਇਹ ਸਾਰੀ ਇਮਾਰਤ ਹੁਣ ਦੁਬਾਰਾ ਤਿਆਰ ਹੋਈ ਹੈ, ਸਾਰਾ ਸੰਗਮਰਮਰ ਦਾ ਤਿਆਰ ਹੋਇਆ ਵਾ। ਮੀਨਾਕਾਰੀ ਤੁਸੀਂ ਚੈੱਕ ਕਰ ਸਕਦੇ ਹੋ। ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਸੀਗੀ। ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਵੀ ਲੈ ਕੇ ਜਾਂਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰੋਂ ਕਿ ਗੁਰਦੁਆਰਾ ਸਾਹਿਬ ਕਿੱਦਾਂ ਦਾ ਤਿਆਰ ਹੋਇਆ। ਔਰ ਇਹ ਸਾਰਾ ਇਸ ਗੁਰਦੁਆਰਾ ਸਾਹਿਬ ਦਾ ਬਜਟ ਕਮ ਸੇ ਕਮ ਵੀ ਪੰਦਰਾਂ ਤੋਂ ਵੀਹ ਕਰੋੜ ਦਾ ਹੋਊਗਾ ਮੇਰੇ ਅੰਦਾਜ਼ੇ ਦੇ ਨਾਲ, ਕਿਉਂਕਿ ਬਹੁਤ ਹੀ ਜ਼ਿਆਦਾ ਮੀਨਾਕਾਰੀ, ਬਹੁਤ ਹੀ ਵਧੀਆ ਸੰਗਮਰਮਰ ਵਗੈਰਾ ਲੱਗਾ ਹੋਇਆ ਸੀਗਾ। ਬਹੁਤ ਹੀ ਬਹੁਤ ਵਧੀਆ ਤਿਆਰ ਹੋਇਆ ਹੋਇਆ ਸੀਗਾ ਕਾਫੀ, ਔਰ ਵੱਡਾ ਵੀ ਬਹੁਤ ਹੈ ਅਨੰਦਪੁਰ Anandpur sahib ਦੇ ਵਿੱਚ ਗੁਰਦੁਆਰਾ ਸਾਹਿਬ ਇਹ। ਹੁਣ ਆਪਾਂ ਗੁਰੂ ਇੱਥੋਂ ਦੀ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰਸ ਕਰਦੇ ਹਾਂ ਔਰ ਤੁਹਾਨੂੰ ਅੰਦਰੋਂ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ। ਅੰਦਰੋਂ ਵੀ ਬਹੁਤ ਹੀ ਮਤਲਬ ਲਾਜਵਾਬ ਗੁਰਦੁਆਰਾ ਸਾਹਿਬ ਲੱਗ ਰਿਹਾ, ਝੂਮਰ ਵਗੈਰਾ ਸਾਰਾ ਕੁਛ ਬਾ ਕਮਾਲ ਸੀ। ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਸਾਹਿਬ ਹੋਇਆ ਪਿਆ। ਇਹ ਹੈ Gurudwara Shaheedi Bagh, ਜੋ ਕਿ Anandpur sahib ਵਿਖੇ ਹੈ। ਇੱਥੇ ਸੰਡੇ ਨੂੰ ਰਗੜੇ ਵਗੈਰਾ ਲੱਗਦੇ ਆ, ਅਰਦਾਸਾਂ ਬੇਨਤੀਆਂ ਹੁੰਦੀਆਂ, ਔਰ ਜਿਹੜਾ ਬੰਦਾ ਮਤਲਬ ਕੁਛ ਵੀ ਮੰਗਦਾ, ਰਗੜਾ ਦੀ ਮੋਕ ਹੁੰਦੀ ਹੈ ਜਾਂ ਜੋ ਵੀ ਸਮੱਗਰੀ ਹੁੰਦੀ ਹੈ, ਉਹ ਲਗਾ ਕੇ ਰਗੜੇ ਲੱਗ ਔਰ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ। ਬਾਬੇ ਹੈਗੇ ਆ ਇੱਥੇ, ਉਹ ਬਾਬਾ ਜੀ ਲਾਉਂਦੇ ਆ ਰਗੜਾ, ਨਿਹੰਗ ਸਿੰਘ। ਬਾਕੀ ਤੁਸੀਂ ਹੁਣ ਅੰਦਰੋਂ ਦੀ ਇਸ ਟਾਈਮ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਇਹ ਜੋਤ ਸਾਹਿਬ ਸੀਗਾ। ਬਹੁਤ ਹੀ ਵਧੀਆ ਖੂਬਸੂਰਤ, ਬਹੁਤ ਹੀ ਖੂਬਸੂਰਤ ਬਣਾਇਆ ਹੋਇਆ ਸੀਗਾ। ਔਰ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ 'ਚ ਲੰਗਰ ਵਗੈਰਾ ਛਕਿਆ। ਲੰਗਰ ਤੁਸੀਂ ਚੈੱਕ ਕਰ ਸਕਦੇ ਹੋ, ਸਰਬਲੋਹ ਦੇ ਭਾਂਡੇ ਦੇ ਵਿੱਚ ਬਣਦਾ। ਸਭ ਤੋਂ ਮੇਨ ਗੱਲ ਇਹ ਹੈ ਕਿ ਪੁਰਾਤਨ ਸਮੇਂ ਦਾ ਸਰਬਲੋਹੀ ਭਾਂਡੇ 'ਤੇ ਬਣਦਾ ਸੀਗਾ ਔਰ ਇਹ ਬਹੁਤ ਹੀ ਜ਼ਿਆਦਾ ਮਤਲਬ ਆਇਰਨ ਵਾਲਾ ਲੰਗਰ ਹੁੰਦਾ ਹੈ।